ਓਏ ਕਾਕਾ ਰਾਜੂ, ਆ ਵੇਖ ਦਰਵਾਜ਼ੇ ਤੇ ਕੀ ਲਿਖਿਆ ਹੈ?
ਹਾਂ ਪਲਟੂ ਉਸਤਾਦ, ਇਹ ਤਾਂ ਕੋਈ ਸ਼ੇਰ ਲਿਖਿਆ ਲੱਗਦਾ। ਮੈਂ ਪੜ੍ਹਾਂ? ਮੌਤ ਤਾਂ ਇੱਕ ਵਾਰ ਆਉਣੀ ਐ, ਡਰਨਾ ਕਿਹੜੀ ਗੱਲ ਦਾ। ਅਸੀਂ ਇਸ ਖੇਡ ਨੂੰ ਸਮਝ ਕੇ ਮਰਨਾ ਸਿੱਖ ਲਿਆ। ਵਤਨ ਸਦਾ ਰਹੇ ਸਾਡਾ ਆਬਾਦ ਤੇ ਆਜ਼ਾਦ। ਸਾਡਾ ਕੀ ਹੈ, ਅਸੀਂ ਰਹੀਏ ਜਾਂ ਨਾ ਰਹੀਏ। ਦੇਸ਼ ਲਈ ਮਿਟਣ ਦੀ ਖਾਹਿਸ਼ ਰੱਖਣ ਵਾਲਿਆਂ ਲਈ ਇਸ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਜੈ ਹਿੰਦ।
ਓਏ ਮੈਨੂੰ ਲੱਗਿਆ ਵੀ ਇਹ ਤਾਂ ਕੋਈ ਕਵਿਤਾ ਹੋਊਗੀ, ਪਰ ਇਹ ਤਾਂ ਜੰਗੀ ਜਜ਼ਬਾ ਲੱਗਦਾ।
ਹਾਂ, ਸ਼ਾਇਰੀ ਨਹੀਂ ਉਸਤਾਦ, ਇਹ ਕਿਸੇ ਫੌਜੀ ਦਾ ਘਰ ਹੈ ਤੇ ਇਹ ਲਫ਼ਜ਼ ਉਸ ਦੀ ਰਗ ਰਗ 'ਚ ਵਸਦੇ ਨੇ। ਮੈਨੂੰ ਤਾਂ ਇੱਦਾਂ ਲੱਗਦਾ। ਪਰ ਉਸਤਾਦ ਸਾਨੂੰ ਕੀ, ਅਸੀਂ ਤਾਂ ਚੋਰ ਐ। ਫੌਜੀ ਹੋਵੇ ਚਾਹੇ ਹੋਵੇ ਕਲਰਕ, ਸਾਡਾ ਮਕਸਦ ਹੈ ਹੱਥ ਸਾਫ਼ ਕਰਨਾ।
ਲੈ, ਇੱਦਾਂ ਵੀ ਕੋਈ ਲਿਖਦਾ ਦਰਵਾਜ਼ੇ ਤੇ? ਓਏ ਇਹ ਕੋਈ ਸ਼ਾਇਰੀ ਲਿਖਣ ਦੀ ਜਗ੍ਹਾ ਹੈ?
ਉਸਤਾਦ ਸਾਨੂੰ ਕੀ, ਅਸੀਂ ਤਾਂ ਚੋਰ ਠੱਗ ਐ। ਚਲਾ ਇਸ ਫੌਜੀ ਦੇ ਘਰ 'ਚ ਟਰਾਈ ਕਰੀਏ। ਆ ਦੇਖ ਦੇਖ ਤਾਂ ਮਕਾਨ ਤਾਂ ਬੜਾ ਸੋਹਣਾ ਜਾਪਦਾ ਹੈ। ਹੋ ਸਕਦਾ ਵੀ ਸਾਡੇ ਹੱਥ ਕੋਈ ਤਕੜਾ ਹੀ ਮਾਲ ਲੱਗ ਜੇ। ਕਿਉਂ ਪਲਟੂ ਉਸਤਾਦ?
ਓਏ ਕਾਕਾ ਰਾਜੂ, ਧਿਆਨ ਨਾਲ, ਇੱਥੇ ਚੱਲਣਾ ਈ ਪਲਾਨ ਨੰਬਰ 12। ਪਰ ਇਹ ਗੱਲ ਸੁਣ, ਪਿਛਲੀ ਵਾਰ ਕੋਈ ਗੜਬੜ ਨਾ ਹੋ ਜੇ।
ਉਹ ਨਾ ਨਾ ਉਸਤਾਦ, ਉਹ ਤਾਂ ਉੱਥੇ ਇੱਕ ਕੁੱਤਾ ਆ ਗਿਆ ਸੀ। ਨਹੀਂ ਤਾਂ ਬੰਦੇ ਨੂੰ ਮੈਂ ਕੀ ਜਾਣਦਾ। ਚੱਲ ਹੁਣ ਆਪਾਂ ਕੰਮ ਕਰੀਏ ਆਪਣਾ।
ਉਹ ਭਾਈ ਘਰੇ ਹੈ ਕੋਈ?
ਓਹ ਹਾਂ, ਕੌਣ? ਉਹ ਕਿੱਥੋਂ ਆਏ ਹੋ?
ਓਏ ਕੌਣ? ਓਏ ਸਾਹਿਬ ਹੈਗੇ ਨੇ ਘਰ?
ਓਹ, ਓਏ ਕੌਣ ਹੈ? ਆਏ ਕਿੱਥੋਂ?
ਓਏ ਮੇਰਾ ਮਤਲਬ ਹੈ ਮਾਲਕ ਸਾਹਿਬ, ਸਾਹਿਬ ਬਹਾਦਰ।
ਓਏ ਚਾਦਰ? ਉਹ ਭਾਈ, ਇਹ ਕੱਪੜਿਆਂ ਦੀ ਦੁਕਾਨ ਨਹੀਂ ਹੈਗੀ। ਚਾਦਰ ਲੈਣੀ ਹੈ ਤੇ ਬਾਜ਼ਾਰ ਜਾਓ, ਇੱਥੇ ਕੋਈ ਚਾਦਰ ਚੂਦਰ ਨਹੀਂ।
ਉਸਤਾਦ ਮੈਨੂੰ ਲੱਗਦਾ ਇਹਦੇ ਕੰਨ ਦੀ ਬੈਟਰੀ ਡਾਊਨ ਹੈ।
ਓਏ ਬੈਟਰੀ ਨਹੀਂ ਡਾਊਨ, ਤਾਰ ਢਿੱਲੀ ਆ, ਕਦੇ ਲਾਈਨ ਆਉਂਦੀ ਆ ਕਦੇ ਜਾਂਦੀ ਆ। ਇਹ ਜਿੱਦਾਂ ਪੁਰਾਣਾ ਰੇਡੀਓ ਨਹੀਂ ਹੁੰਦਾ, ਉਦਾਂ ਹਿਸਾਬ ਹੀ ਇਹਦਾ। ਉਹ ਭਾਜੀ ਚਾਦਰ ਨਹੀਂ, ਉਹ ਸਾਡਾ ਮਤਲਬ ਹੈ ਮਾਲਕ ਸਾਹਿਬ।
ਉਹ ਘਰ ਦੇ ਮਾਲਕ ਮਕਾਨ ਹੈਗੇ ਘਰ?
ਆਓ ਸੁਣ ਲਿਆ, ਮੈਂ ਸੁਣ ਲਿਆ। ਚੀਕੀ ਕਿਉਂ ਜਾਂਦੇ ਹੋ? ਆਖਿਆ ਤੇ ਹੈ ਵੀ ਇੱਥੇ ਚਾਦਰਾਂ ਨਹੀਂ ਮਿਲਦੀਆਂ।
ਓ ਭਰਾਵਾ ਬੋਲਿਆ ਬਦਲਾ, ਚਾਦਰਾਂ ਨਹੀਂ, ਉਹ ਤੈਨੂੰ ਪੁੱਛ ਰਹੇ ਆ ਮਕਾਨ ਮਾਲਕ ਹੈ ਜਾਂ ਨਹੀਂ?
ਹੈ ਫੇਰ ਚੀਕੀ ਜਾਂਦੇ ਨੇ। ਉਹ ਭਾਈ ਮਾਲਕ ਪਹਿਲਗਾਮ ਗਏ ਨੇ ਮੀਟਿੰਗ 'ਚ। ਉਹ ਸੁਣਿਆ ਨਹੀਂ ਤੁਸੀਂ? ਪਹਿਲਗਾਮ 'ਚ ਪਾਕਿਸਤਾਨੀ ਦਹਿਸ਼ਤਗਰਦਾਂ ਨੇ ਸਾਡੇ 26 ਨਿਰਦੋਸ਼ ਨਿਹੱਥੇ ਟੂਰਿਸਟਾਂ ਦੀ ਜਾਨ ਲੈ ਲਈ। ਸਰ ਜੀ ਉਸੇ ਸਿਲਸਿਲੇ 'ਚ ਮੀਟਿੰਗ 'ਚ ਗਏ ਹੋਏ ਨੇ।
ਅੱਛਾ, ਤੇ ਮਾਲਕਿਨ?
ਹਾਂ, ਮਾਲਕਿਨ ਉਹ ਤੇ ਸਵਰਗ 'ਚ ਨੇ। ਉਹ ਫੋਟੋ ਨਹੀਂ ਦਿਸਦੀ ਕੰਧ ਤੇ ਟੰਗੀ?
ਓ ਹੋ ਹੋ ਹੋ, ਹਾਂ ਹਾਂ ਹਾਂ, ਤਾਂ ਫਿਰ ਉਹਨਾਂ ਦੇ ਕੋਈ ਬੱਚਾ ਕੋਈ ਤਾਂ ਹੋਣਾ ਘਰ 'ਚ, ਕੋਈ ਪੁੱਤਰ, ਕੋਈ ਧੀ?
ਕੌਣ? ਛੋਟੇ ਮਾਲਕ?
ਹਾਂ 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 ਹਾਂ।
ਉਹ ਵੀ ਉਹ ਕੰਧ ਦੇ ਉੱਪਰ ਇੱਕ ਹੋਰ ਫੋਟੋ, ਉਹ ਉੱਪਰ ਵਾਲੀ, ਉਹ ਦੇਖੋ, ਉਹ ਵੀ ਸਵਰਗ 'ਚ ਚਲੇ ਗਏ।
ਓਏ, ਕੀ ਮਤਲਬ? ਇਹਨਾਂ ਦਾ ਸਾਰਾ ਟੱਬਰ ਹੀ ਸਵਰਗ 'ਚ ਹੈ?
ਸਾਰੇ ਕਿਉਂ ਸਵਰਗ 'ਚ ਆਉਣਗੇ ਬਈ? ਬਹੂ ਰਾਣੀ ਇੱਥੇ ਹੀ ਨੇ। ਬਾਹਰ ਨੇਮ ਪਲੇਟ ਲੱਗੀ ਹੋਈ, ਪੜ੍ਹਿਆ ਨਹੀਂ ਤੁਸੀਂ ਸਾਰਿਆਂ ਦਾ ਨਾਮ? ਉੱਪਰ ਸਾਹਿਬ ਦਾ lieutenant general Subeg Singh Brar retired AVSM SM VSM, ਤੇ ਉਸ ਦੇ ਹੇਠਾਂ ਮਾਲਕਿਨ ਦਾ ਨਾਂ ਕਰਨਲ ਜਸਵੀਰ ਕੌਰ ਬਰਾੜ VSM, ਉਸ ਦੇ ਹੇਠਾਂ ਮੇਜਰ ਗੁਰਬਾਜ ਸਿੰਘ ਬਰਾੜ ਸ਼ੌਰਿਆ ਚੱਕਰਾ, ਉਹਦੇ ਹੇਠਾਂ ਕਰਨਲ ਡਾਕਟਰ ਹਰਲੀਨ ਕੌਰ ਬਰਾੜ, ਸਾਡੀ ਬਹੂ ਰਾਣੀ। ਵੱਡੇ ਮਾਲਕ ਜੀ ਹੈ ਸਾਡੀ ਬਹੂ ਰਾਣੀ ਜੀ। ਵੱਡੇ ਮਾਲਕ ਦੇ ਮਾਤਾ ਜੀ ਵੀ ਹੈਗੇ ਨੇ ਘਰ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਦਿਸਦਾ ਨਹੀਂ।
ਓ ਹੋ ਹੋ, ਇਹਦਾ ਮਤਲਬ ਸਾਰੇ ਘਰ ਦੇ ਲੋਕ ਫੌਜੀ ਨੇ।
ਕੱਲੇ ਫੌਜੀ ਨਹੀਂ, ਸ਼ਹੀਦ ਵੀ ਨੇ।
ਹਾਂ, ਤਾਂ ਫਿਰ ਇੰਨੇ ਵੱਡੇ ਮਕਾਨ 'ਚ ਇਸ ਵੇਲੇ ਕੋਈ ਨਹੀਂ?
ਤੁਹਾਨੂੰ ਦਿਸਦਾ ਘੱਟ ਏ ਹੈਂ? ਮੈਨੂੰ ਐ ਲੱਗਦਾ। ਓਏ ਮੈਂ ਸਾਹਮਣੇ ਖਲੋਤਾ, ਮੈਂ ਕੋਈ ਭੂਤ ਆ? ਤੇ ਮਾਤਾ ਜੀ ਵੀ ਤੇ ਅੰਦਰ ਹੀ ਨੇ। ਤੇ ਤੁਸੀਂ ਗੁਰਬਾਜ ਬਾਬਾ ਦੇ ਕਾਲਜ ਤੋਂ ਹੈ ਨਾ? ਅੱਛਾ, ਸਾਹਿਬ ਨਾਲ ਕੋਈ ਕੰਮ ਹੋਏਗਾ ਨਾ? ਸਹੀ ਆਖਿਆ ਨਾ ਮੈਂ?
ਹੈ, ਸਹੀ ਕਿਹਾ ਜੀ, ਬਿਲਕੁਲ ਸਹੀ ਕਿਹਾ। ਕੰਮ ਹੈ ਤਾਂ ਹੀ ਤਾਂ ਆਏ ਆ ਅਸੀਂ। ਉਹਨਾਂ ਦੇ ਆਉਣ ਤੱਕ ਇੱਥੇ ਹੀ ਠਹਿਰ ਜਾਈਏ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ।
ਕਿਉਂ ਹੋਏਗਾ ਇਤਰਾਜ਼? ਬੈਠੋ ਜੀ, ਬੈਠ ਜਾਓ, ਸਾਹਿਬ ਆਉਣ ਵਾਲੇ ਹੋਣਗੇ।
ਹਾਂ ਹਾਂ ਹਾਂ, ਬੈਠ ਉਸਤਾਦ ਬੈਠ। ਆ ਉਸਤਾਦ, ਆ ਤੂੰ ਜ਼ਰਾ ਦੌੜ ਲਾ ਕੇ ਵੇਖ, ਕਿੱਥੇ ਰੱਖਿਆ ਮਾਲ ਇੱਥੇ?
ਭਰਾ ਜੀ, ਜੇ ਪਾਣੀ ਮਿਲ ਜੇ ਥੋੜਾ ਜਿਹਾ ਤਾਂ।
ਉਹ ਫੇਰ ਉੱਚੀ ਬੋਲੀ ਜਾਣਾ। ਮਿਲੇਗਾ ਭਾਈ, ਮਿਲੇਗਾ, ਕਿਉਂ ਨਹੀਂ, ਪਰ ਪਿਆਰ ਨਾਲ ਵੀ ਤਾਂ ਪੁੱਛ ਸਕਦੇ ਹੋ। ਅੱਛਾ ਸੱਚੀ ਦੱਸੋ, ਭੁੱਖ ਵੀ ਲੱਗੀ ਹੈ ਕਿ ਸਿਰਫ ਘੁੰਮਣ ਹੀ ਆਏ ਹੋ?
ਨਾ ਨਾ, ਬਿਲਕੁਲ ਸਹੀ ਕਿਹਾ ਤੁਸੀਂ। ਹਾਂਜੀ, ਭੁੱਖ ਵੀ ਲੱਗੀ ਹੈ। ਸਾਡੇ ਕੋਲ ਤਾਂ ਕੱਖ ਵੀ ਨਹੀਂ, ਬੇਰੁਜ਼ਗਾਰ ਹਾਂ ਤੇ ਜੇਬ ਵੀ ਖਾਲੀ ਹੈ।
ਹਾਂ, ਸਾਰਾ ਦਿਨ ਭੱਜ ਦੌੜ ਕੇ ਆਏ ਆ ਜੀ, ਥੱਕੇ ਟੁੱਟੇ ਭੁੱਖੇ ਭਾਣੇ।
ਓਏ ਹੋਏ ਹੋਏ ਹੋਏ, ਤੇ ਕੁਝ ਵੀ ਨਹੀਂ ਖਾਧਾ ਤੁਸੀਂ? ਰੁਕੋ, ਮੈਂ ਕੁਝ ਲੈ ਕੇ ਆਉਣਾ। ਸਾਡੇ ਸਾਹਿਬ ਕਹਿੰਦੇ ਨੇ, ਘਰ ਆਇਆ ਮਹਿਮਾਨ ਪਹਿਲਾਂ ਪਾਣੀ ਫੇਰ ਗੱਲਬਾਤ। ਇੱਕ ਗੱਲ ਪੁੱਛਾਂ, ਆ ਜਿਹੜੀ ਤੁਹਾਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਦੀ ਆਦਤ ਏ, ਇਹ ਬਚਪਨ ਤੋਂ ਹੀ ਏ ਕਿ ਹੁਣੇ ਹੀ ਸਿੱਖਿਆ ਕੋਈ ਇਹ ਡਰਾਮਾ ਜਿਹਾ?
ਓਏ, ਸਾਨੂੰ ਕੋਈ ਸ਼ੌਂਕ ਨਹੀਂ ਹੈ, ਉਹ ਤਾਂ ਤੁਸੀਂ।
ਓਹੋ, ਉਹ ਛੱਡੋ ਸਾਰੀਆਂ ਗੱਲਾਂ ਨੂੰ। ਤੁਸੀਂ ਖਾਣ ਲਈ ਕੁਝ ਲਿਆ ਰਹੇ ਸੀ, ਕੀ ਨਾਮ ਹੈ ਤੁਹਾਡਾ?
ਦਾਮ? ਹੱਦ ਕਰੀ ਜਾਂਦੇ ਹੋ। ਉਹ ਖਾਣੇ ਦਾ ਦਾਮ? ਮੈਂ ਇੱਥੇ ਕਿਤੇ ਢਾਬਾ ਖੋਲਿਆ ਹੈ?
ਉਹ ਭਾਈ ਨਾਮ, ਉਹ ਤੁਹਾਡੇ ਮਾਤਾ ਪਿਤਾ ਨੇ ਕੋਈ ਨਾਂ ਤੇ ਰੱਖਿਆ ਹੋਊ ਤੁਹਾਡਾ।
ਓਹੋ, ਮੇਰਾ ਨਾਮ ਪਾਲਦਾਰ, ਮੇਰਾ ਨਾਮ ਹੈ ਪਾਲਦਾਰ।
ਉਹ ਇਹ ਕਿਹੋ ਜਿਹਾ ਨਾਂ ਆ ਓਏ?
ਪਾਲਦਾਰ? ਹਾਂ ਹਾਂ, ਬਹੁਤ ਵਧੀਆ ਨਾਮ ਹੈ ਜੀ, ਬਹੁਤ ਵਧੀਆ ਨਾਮ ਹੈ। ਨੌਕਰ ਦਾ ਨਾਂ ਜੇ ਹੋਵੇ ਪਾਲਦਾਰ, ਇਹਦਾ ਮਤਲਬ ਮਾਲਕ ਹੈ ਮਾਲਦਾਰ। ਸਮਝਿਆ ਕੁਝ?
ਤੁਸੀਂ ਕੁਛ ਆਖਿਆ ਜੀ?
ਨਹੀਂ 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 ਨਹੀਂ, ਕੁਝ ਨਹੀਂ, ਕੁਝ ਨਹੀਂ। ਓਏ, ਇਹਦੇ ਤਾਰ ਮੋਰ ਤਾਰ ਤਾਂ। ਨਹੀਂ ਨਹੀਂ ਨਹੀਂ, ਕੁਝ ਨਹੀਂ, ਕੁਝ ਨਹੀਂ। ਓਏ ਰਾਜੂ, ਇਹਦੇ ਤਾਰ ਤਾਂ ਸੱਚਮੁੱਚ ਢਿੱਲੇ ਆ ਓਏ।
ਸਹੀ ਗੱਲ ਹੈ।
ਮੈਂ ਤੁਹਾਡੇ ਵਾਸਤੇ ਕੁਝ ਖਾਣ ਪੀਣ ਨੂੰ ਲੈ ਕੇ ਆਉਂਦਾ, ਉਦੋਂ ਤੱਕ ਤੁਸੀਂ ਟੀਵੀ ਦੇਖੋ। ਹੈਂ?
ਚਲਾ ਵੀ ਜਾ ਪਤੰਦਰਾ। ਓਏ ਰਾਜੂ, ਓਏ।
ਹਾਂ,
ਲੱਗਦਾ ਮਾਲਕ ਆ ਗਿਆ। ਸਤਿ ਸ੍ਰੀ ਅਕਾਲ ਸਾਹਿਬ ਬਹਾਦਰ।
ਸਤਿ ਸ੍ਰੀ ਅਕਾਲ ਸਾਹਿਬ ਬਹਾਦਰ
ਸਤਿ ਸ਼੍ਰੀ ਅਕਾਲ। ਤੁਸੀਂ?
ਜੀ, ਮੇਰਾ ਨਾਮ ਪਲਟਨ ਹੈ।
ਜੀ, ਪਲਟਨ, ਬਹੁਤ ਵਧੀਆ ਨਾਮ ਹੈ ਜੀ।
ਜੀ। ਮੈਂ ਰਨ ਵਿਜੇ ਸਿੰਘ ਹਾਂ।
ਪਰ ਤੁਸੀਂ ਖੜੇ ਕਿਉਂ ਬਰਖੁਰਦਾਰ? ਪਾਲਦਾਰ, ਇਹਨਾਂ ਦੀਆਂ ਪਲੇਟਾਂ ਖਾਲੀ ਕਿਉਂ ਨੇ?
ਨਹੀਂ ਨਹੀਂ ਜੀ, ਨਹੀਂ, ਪਾਲਦਾਰ ਜੀ ਨੇ ਸਾਡੀ ਬਹੁਤ ਦੇਖਭਾਲ ਕੀਤੀ ਹੈ ਜੀ। ਅਸੀਂ ਤੇ ਤੁਹਾਨੂੰ ਥੋੜੀ ਪਰੇਸ਼ਾਨੀ ਦੇਣ ਆਏ ਹਾਂ ਜੀ।
ਪਰੇਸ਼ਾਨੀ? What can I do for you, young man?
Sir, ਅਸੀਂ ਸੁਣਿਆ ਕਿ ਪਾਕਿਸਤਾਨੀ ਫਿਰ ਤੋਂ ਦੇਸ਼ ਤੇ ਹਮਲਾ ਕਰਨ ਜਾ ਰਹੇ ਨੇ ਤੇ ਆਪਣੀ ਫੌਜ ਇਕੱਠੀ ਕਰ ਰਹੇ ਨੇ।
ਹਾਂ, ਤੁਸੀਂ ਸਹੀ ਸੁਣਿਆ। ਸਾਡੀ ਬਹਾਦਰ ਫੌਜ ਨੇ ਪਹਿਲਾਂ ਅੱਤਵਾਦੀ ਟਿਕਾਣਿਆਂ ਨੂੰ ਉਡਾ ਦਿੱਤਾ ਤੇ ਹੁਣ ਉਹਨਾਂ ਦੇ 9 ਹਵਾਈ ਅੱਡੇ ਤਬਾਹ ਕਰ ਦਿੱਤੇ ਨੇ। ਉਹਨਾਂ ਨੂੰ ਫੌਜ ਇਕੱਠੀ ਕਰ ਲੈਣ ਦਿਓ। ਸਾਡੇ ਸੈਨਿਕ ਸਰਹੱਦਾਂ ਤੇ ਗੁੱਲੀ ਡੰਡਾ ਨਹੀਂ ਖੇਡ ਰਹੇ। ਆਣ ਦਿਓ ਉਹਨਾਂ ਨੂੰ।
ਸਰ, ਇਸ ਸੰਕਟ ਦੇ ਸਮੇਂ 'ਚ ਦੇਸ਼ ਦਾ ਹਰ ਜਵਾਨ ਜਾਗ ਪਿਆ ਸਰ।
ਹਾਂ, ਜਦੋਂ ਦੇਸ਼ ਸੰਕਟ ਦਾ ਸਾਹਮਣਾ ਕਰ ਰਿਹਾ ਹੋਵੇ ਤਾਂ ਸਾਨੂੰ ਜਾਗਣਾ ਚਾਹੀਦਾ ਹੈ।
ਹੁਣ ਮੈਨੂੰ ਆਪਣੇ ਬਾਰੇ ਦੱਸੋ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਹਾਂ?
ਸਰ, ਅਸੀਂ ਦੋਵੇਂ ਮਾਣਕਪੁਰ ਪਟਿਆਲੇ ਤੋਂ ਆਏ ਹਾਂ ਜੀ, ਦੋਸਤ ਹਾਂ ਅਸੀਂ।
ਹਾਂ ਹਾਂ।
ਜਦੋਂ ਅਸੀਂ ਸੁਣਿਆ ਸਰ ਦੇਸ਼ ਮੁਸੀਬਤ 'ਚ ਹੈ ਤਾਂ ਸਾਡਾ ਖੂਨ ਖੌਲ ਉੱਠਿਆ। ਇਸ ਲਈ ਅਸੀਂ ਫੌਜ 'ਚ ਭਰਤੀ ਹੋਣ ਲਈ ਨਿਕਲੇ ਹਾਂ ਸਰ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਸ਼ਾਮ ਹੋ ਚੁੱਕੀ ਸੀ।
ਤੇ ਸਰ ਜੇਬ ਵੀ ਖਾਲੀ ਹੋ ਚੁੱਕੀ ਸੀ।
ਇੱਥੇ ਪੁੱਛਣ ਤੇ ਸਾਨੂੰ ਤੁਹਾਡੇ ਬਾਰੇ ਪਤਾ ਲੱਗਾ ਸਰ। ਲੋਕਾਂ ਨੇ ਕਿਹਾ ਸਿੱਧਾ ਲੈਫਟੀਨੈਂਟ ਬਰਾੜ ਦੀ ਹਵੇਲੀ ਚਲੇ ਜਾਓ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਹੁਣ ਤੇ ਤੁਸੀਂ ਸਾਡੀ ਮਦਦ ਕਰ ਸਕਦੇ ਹੋ ਸਰ।
ਹਾਂ ਹਾਂ, ਜ਼ਰੂਰ ਕਰਾਂਗੇ। ਇਹ ਇੱਕ ਸਿਪਾਹੀ ਦਾ ਘਰ ਹੈ। ਅਸੀਂ ਦੇਸ਼ ਪ੍ਰਤੀ ਜਨੂੰਨ ਰੱਖਣ ਵਾਲੇ ਹਰ ਵਿਅਕਤੀ ਨੂੰ ਹਰ ਸੰਭਵ ਮਦਦ ਪ੍ਰਦਾਨ ਕਰਾਂਗੇ। ਹਰਲੀਨ ਪੁੱਤਰ, ਇਹਨਾਂ ਦੀ ਹਿੰਮਤ ਦੇਖ ਕੇ ਮੈਨੂੰ ਆਪਣਾ ਗੁਰਬਾਜ਼ ਯਾਦ ਆ ਗਿਆ।
ਜੀ ਪਾਪਾ ਜੀ।
ਗੁਰਬਾਜ਼ ਨੂੰ 5 ਸਾਲ ਦੀ ਉਮਰ ਤੋਂ ਹੀ ਸਿਪਾਹੀ ਬਣਨ ਦਾ ਸ਼ੌਂਕ ਸੀ।
ਸਰ, ਸਿਪਾਹੀ ਬਣ ਕੇ ਦੇਸ਼ ਦੀ ਸੇਵਾ ਕਰਨ ਤੋਂ ਵੱਡਾ ਕੋਈ ਕੰਮ ਹੀ ਨਹੀਂ ਹੈ।
ਸਹੀ ਕਿਹਾ ਤੁਸੀਂ। ਬਹੁਤ ਸਾਰੇ ਲੋਕਾਂ ਨੂੰ ਇਹ ਅਜੀਬ ਲੱਗਦਾ ਹੈ, ਪਰ ਸਿਰਫ ਇੱਕ ਸਿਪਾਹੀ ਹੀ ਜਾਣਦਾ ਹੈ ਕਿ ਦੇਸ਼ ਦੇ ਸਨਮਾਨ ਤੋਂ ਵੱਡਾ ਕੋਈ ਸਨਮਾਨ ਨਹੀਂ ਹੈ ਤੇ ਦੇਸ਼ ਦੀ ਰੱਖਿਆ ਤੋਂ ਵੱਡਾ ਕੋਈ ਕੰਮ ਨਹੀਂ ਹੈ। ਇਹ ਮੌਕਾ ਸਿਰਫ ਖੁਸ਼ਕਿਸਮਤ ਲੋਕਾਂ ਨੂੰ ਹੀ ਮਿਲਦਾ ਹੈ। ਕਿਉਂ ਪਾਪਾ?
ਹਾਂ ਬੇਟਾ।
ਮੈਂ ਤੁਹਾਡੇ ਲਈ ਖਾਣੇ ਦਾ ਪ੍ਰਬੰਧ ਕਰਦੀ ਹਾਂ। ਕਾਫੀ ਦੇਰ ਹੋ ਗਈ ਹੈ। ਰਾਤ ਇੱਥੇ ਹੀ ਰੁਕੋ, ਸਵੇਰੇ ਚਲੇ ਜਾਇਓ।
ਜੀ ਹਾਂ, ਠੀਕ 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 ਹੈ ਜੀ, ਠੀਕ ਹੈ।
ਜੀ ਸਵੇਰੇ?
ਤੁਸੀਂ ਜਿਵੇਂ ਕਹਿ ਰਹੇ ਹੋ ਅਸੀਂ ਉੱਦਾਂ ਹੀ ਹੈ ਜੀ, ਸਵੇਰੇ ਚਲੇ ਜਾਵਾਂਗੇ। ਹਾਂ।
ਤੁਸੀਂ ਝਿਜਕੋ ਨਾ, ਇਹਨੂੰ ਆਪਣਾ ਹੀ ਘਰ ਸਮਝੋ।
ਹਾਂ ਬਈ, ਅਸੀਂ ਸਵੇਰੇ ਤੁਹਾਡੇ ਜੰਮੂ ਜਾਣ ਦਾ ਪ੍ਰਬੰਧ ਕਰ ਦੇਵਾਂਗੇ, ਠੀਕ ਹੈ?
ਜੀ ਸਰ।
ਜੀ ਸਰ, ਜੀ ਸਰ।
ਉਸਤਾਦ, ਆ ਤੂੰ ਏਦਾਂ ਸਿਰ ਤੇ ਹੱਥ ਰੱਖ ਕੇ ਕੀ ਸੋਚੀ ਜਾਂਦਾ?
ਉਹ ਯਾਰ ਰਾਜੂ, ਇਹ ਫੌਜੀ ਵੀ ਅਜੀਬ ਲੋਕ ਹੁੰਦੇ ਨੇ। ਪਰਿਵਾਰ ਦੇ ਦੋ ਦੋ ਲੋਕਾਂ ਦੀ ਫੋਟੋ ਲਟਕ ਰਹੀ ਆ ਦੀਵਾਰ ਤੇ, ਤੇ ਫਿਰ ਵੀ ਦੇਸ਼ ਭਗਤੀ ਦੀ ਰੱਟ ਲਾ ਰਹੇ ਆ।
ਆਹੋ।
ਇਹ ਗੱਲ ਕਹਾਂ,
ਹਾਂ ਦੱਸ।
ਇੱਥੋਂ ਭੱਜ ਚੱਲੀਏ।
ਹੈਂ, ਕੀ ਗੱਲ ਹੋ ਗਈ? ਭੱਜ ਕਿਉਂ ਚੱਲੀਏ?
ਪਤਾ ਨਹੀਂ ਯਾਰ, ਮੇਰਾ ਦਮ ਘੁੱਟ ਰਿਹਾ ਇਸ ਘਰ 'ਚ।
ਦਮ ਘੁੱਟ ਰਿਹਾ? ਉਸਤਾਦ, ਉਹ ਸ਼ਾਹੀ ਖਾਣੇ 'ਚ ਕੋਈ ਚਾਲ ਤਾਂ ਨਹੀਂ ਸੀ? ਆ ਪਾਲਦਾਰ ਕੋਈ ਮਾਸਟਰ ਜਾਪਦਾ ਮੈਨੂੰ। ਕਿਤੇ ਨਾ ਕਿਤੇ ਹੈ ਤਾਂ ਇਹ ਪੁਰਾਣਾ ਹੀ ਨੌਕਰ।
ਚੁੱਪ ਕਰ ਯਾਰ।
ਹੋਰ ਕੀ ਉਸਤਾਦ, ਤੂੰ ਭੱਜਣ ਬਾਰੇ ਸੋਚ ਰਿਹਾ? ਉਹ ਭੱਜਣਾ ਤਾਂ ਅਸੀਂ ਹੈ ਹੀ, ਅਸੀਂ ਇੱਥੇ ਡੇਰਾ ਥੋੜ੍ਹੀ ਲਾਉਣ ਆਏ ਹਾਂ। ਅਸੀਂ ਰਾਤ ਨੂੰ ਨਿਕਲ ਜਾਂਗੇ, ਬਸ ਦਾਅ ਲੱਗਣ ਵਾਲਾ ਹੀ ਹੈ।
ਇਹ ਗੱਲ ਤਾਂ ਠੀਕ ਹੈ।
ਫੇਰ ਉਸਤਾਦ ਭੱਜਣ ਦਾ ਕੀ ਮਤਲਬ ਸੀ?
ਉਹ ਨਹੀਂ ਨਹੀਂ, ਮੈਂ ਤੇ ਬਸ ਤੇਰੇ ਮਨ ਵੱਲ ਹੀ ਵੇਖ ਰਿਹਾ ਸੀ।
ਮੇਰਾ ਮਨ ਉਸਤਾਦ, ਮੇਰਾ ਮਨ ਨਾ ਉਹ ਘੜੀ ਪਈ ਹੈ ਨਾ, ਆਹ ਸਿਲਵਰ ਫਾਊਂਟੇਨ ਪੈਨ ਇੱਥੇ ਅਟਕਿਆ ਹੋਇਆ, ਤੇ ਰਾਤ ਨੂੰ ਉਹਨਾਂ ਨੂੰ ਬੇਹੋਸ਼ ਕਰਕੇ ਅਲਮਾਰੀ ਖੋਲ ਕੇ ਸਮਾਨ ਅੜਾ ਕੇ ਆਓ ਜਾਵਾਂਗੇ।
ਫਾਊਂਟੇਨ ਪੈਨ, ਤੂੰ ਬੜੇ ਦਸਤਖਤ ਕਰਨੇ ਆ ਇਹਦੇ ਨਾਲ।
ਉਹ ਅੰਗਰੇਜ਼ੀ ਤਾਂ ਨਹੀਂ ਆਉਂਦੀ ਉਸਤਾਦ, ਜੋੜ ਜੂੜ ਕਰਕੇ ਪੰਜਾਬੀ ਚ ਤਾਂ ਕਰ ਹੀ ਲਊਂ। ਉਹ ਲੱਗਦਾ ਕੋਈ ਆ ਰਿਹਾ ਉਸਤਾਦ, ਚੁੱਪ ਕਰੀ।
ਹੈ ਕੀ ਤੁਸੀਂ ਅਜੇ ਆਪਣੇ ਕੱਪੜੇ ਨਹੀਂ ਬਦਲੇ? ਬਈ ਥੋੜਾ ਆਰਾਮ ਕਰੋ।
ਅਸੀਂ ਆਰਾਮ ਹੀ ਕਰ ਰਹੇ ਸੀ ਸਰ, ਤੇ ਨਾਲ ਨਾਲ ਦੇਸ਼ ਦੀ ਸੁਰੱਖਿਆ ਬਾਰੇ ਚਰਚਾ ਕਰ ਰਹੇ ਸੀ।
ਵਾਹ ਬਈ, ਸੱਚੀ ਤੁਹਾਡੇ ਵਰਗੇ ਨੌਜਵਾਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਤੁਸੀਂ ਫਿੱਟ ਹੋ ਤੇ ਤੁਹਾਡੇ ਵਿੱਚ ਜਨੂੰਨ ਵੀ ਹੈ। ਤੁਸੀਂ ਜ਼ਰੂਰ ਚੁਣੇ ਜਾਓਗੇ। ਤੁਹਾਡੀ ਹਿੰਮਤ ਦੇਖ ਕੇ ਮੈਂ ਖੁਦ ਜਵਾਨ ਹੋ ਗਿਆ। ਵੈਸੇ ਤੁਸੀਂ ਲੋਕ ਉੱਥੇ ਕੀ ਕਰਦੇ ਹੋ? ਤੁਹਾਡੀ ਪੜ੍ਹਾਈ ਕਿੰਨੀ ਹੈ?
ਇਹ ਪੁੱਛ ਕੇ ਸ਼ਰਮਿੰਦਾ ਨਾ ਕਰੋ ਸਰ, ਮੈਂ ਬੀਕਾਮ ਪਾਸ ਕਰ ਲਿਆ ਸਰ, ਫਿਰ ਵੀ ਬੇਰੁਜ਼ਗਾਰ ਹਾਂ।
ਉਹ ਕਿਉਂ? ਫਿਰ ਤੁਹਾਡਾ ਗੁਜ਼ਾਰਾ ਕਿਵੇਂ ਚੱਲਦਾ ਹੈ?
ਜੀ ਬਸ ਐਦਾਂ ਹੀ ਸਮਝੋ।
ਸਰ, ਦੁਨੀਆ 'ਚ ਬਹੁਤ ਤੁਹਾਡੇ ਵਰਗੇ ਮਹਾਨ ਲੋਕ ਨੇ ਸਰ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਸਾਡਾ ਕੰਮ ਚੱਲ ਜਾਂਦਾ ਸਰ।
ਯੰਗ ਮੈਨ, ਇੱਕ ਮਹਾਨ ਨੌਜਵਾਨ ਉਹ ਹੁੰਦਾ ਹੈ ਜੋ ਆਪਣੇ ਦੇਸ਼ ਲਈ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਰਹਿੰਦਾ ਹੈ। ਇਸ ਦੇਸ਼ ਦੀ ਆਜ਼ਾਦੀ ਲਈ ਹਜ਼ਾਰਾਂ ਤੇ ਲੱਖਾਂ ਲੋਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਉਹਨਾਂ ਨੇ ਆਪਣੀ ਜਵਾਨੀ ਆਪਣੇ ਦੇਸ਼ ਲਈ ਸਮਰਪਿਤ ਕੀਤੀ ਹੈ। ਉਹਨਾਂ ਨੇ ਦੁੱਖ ਝੱਲੇ ਤੇ ਜੇਲ੍ਹ ਗਏ। ਉਹ ਲੋਕ ਧੰਨ ਸੀ।
ਹਾਂ, ਇਹ ਤਾਂ ਹੈ ਜਨਾਬ।
ਬਰਖੁਰਦਾਰ, ਤੁਹਾਨੂੰ ਅੰਦਾਜ਼ਾ ਵੀ ਨਹੀਂ ਕਿ ਤੁਸੀਂ ਕਿੰਨਾ ਵੱਡਾ ਕੰਮ ਕਰਨ ਜਾ ਰਹੇ ਹੋ। ਅੱਜਕੱਲ੍ਹ ਲੋਕ ਆਪਣੇ ਲੋਕਾਂ ਨਾਲ ਧੋਖਾ ਕਰਨ ਤੋਂ ਨਹੀਂ ਝਿਜਕਦੇ, ਤੇ ਤੁਸੀਂ ਲੋਕ ਦੇਸ਼ ਭਾਰਤ ਮਾਤਾ ਪ੍ਰਤੀ ਵਫਾਦਾਰ ਰਹਿਣ ਦੇ ਜਨੂੰਨ ਨਾਲ ਬਾਹਰ ਆਏ ਹੋ। ਇਸ ਧਰਤੀ ਦਾ ਵੀ ਕਰਜ਼ਾ ਹੈ। ਇਹ ਉਸ ਕਰਜ਼ ਨੂੰ ਚੁਕਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਮੇਰਾ ਪੁੱਤਰ ਗੁਰਬਾਜ਼ ਮੇਜਰ ਸੀ। ਉਹ ਕਾਰਗਿਲ ਯੁੱਧ 'ਚ ਸ਼ਹੀਦ ਹੋ ਗਿਆ। ਉਹ ਬਹੁਤ ਬਹਾਦਰ ਅਫਸਰ ਸੀ। ਮੈਨੂੰ ਨਹੀਂ ਪਤਾ ਕਿ ਉਸ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਸੀ, ਪਰ ਉਹ ਉਦੋਂ ਤੱਕ ਲੜਦਾ ਰਿਹਾ ਜਦੋਂ ਤੱਕ ਉਹਨੇ 373 ਨੰਬਰ ਟੌਪ ਤੇ ਤਿਰੰਗਾ ਨਹੀਂ ਲਹਿਰਾ ਦਿੱਤਾ। ਦੇਸ਼ ਲਈ ਮਰਨ ਦਾ ਮੌਕਾ ਸਿਰਫ ਖੁਸ਼ਕਿਸਮਤ ਲੋਕਾਂ ਨੂੰ ਹੀ ਮਿਲਦਾ ਹੈ। ਉਸ ਨੂੰ ਯਾਦ ਕਰਦਿਆਂ ਇੱਕ ਫੌਜੀ ਪਿਤਾ ਦੀ ਛਾਤੀ ਮਾਣ ਨਾਲ ਫੁੱਲ ਜਾਂਦੀ ਹੈ। ਜਦੋਂ ਦੇਸ਼ ਗੁਲਾਮੀ 'ਚ ਸੀ, ਸਾਡੇ ਨੌਜਵਾਨ ਇਨਕਲਾਬੀਆਂ ਨੇ ਦੇਸ਼ ਲਈ ਆਪਣੀਆਂ ਜਾਨਾਂ ਕੁਰਬਾਨ ਕਰਨ ਨੂੰ ਜ਼ਿੰਦਗੀ ਦਾ ਅਰਥ ਸਮਝਿਆ। ਸਾਡਾ ਹਰ ਸਿਪਾਹੀ ਇਸ ਦੇਸ਼ ਤੇ ਤਿਰੰਗੇ ਦੀ ਇੱਜ਼ਤ ਤੇ ਸ਼ਾਨ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਤਿਆਰ ਹੈ। ਇੱਕ ਸਿਪਾਹੀ ਦਾ ਮਾਣ ਆਪਣੇ ਦੇਸ਼ ਪ੍ਰਤੀ ਉਸ ਦੇ ਅਟੁੱਟ ਪਿਆਰ, ਸਮਰਪਣ ਅਤੇ ਸ਼ਰਧਾ 'ਚ ਹੈ। ਇਹ ਮਾਣ ਉਸ ਦੀ ਵਰਦੀ ਹੈ, ਉਸ ਦੀ ਬਹਾਦਰੀ ਹੈ ਤੇ ਇਹ ਦੇਸ਼ ਦੀ ਰੱਖਿਆ ਲਈ ਹਰ ਕੁਰਬਾਨੀ ਦੇਣ ਦੀ ਤਿਆਰੀ ਵਿੱਚ ਝਲਕਦਾ ਹੈ। ਜਦੋਂ ਤੁਸੀਂ ਸਿਪਾਹੀ ਚੁਣੇ ਜਾਓਗੇ ਤਾਂ ਤੁਸੀਂ ਸਮਝ ਜਾਓਗੇ ਕਿ ਇੱਕ ਸਿਪਾਹੀ ਹੋਣ ਦਾ ਕੀ ਅਰਥ ਹੈ।
ਜੀ ਸਰ।
ਤੁਹਾਡਾ ਬਿਸਤਰਾ ਸਹੀ ਢੰਗ ਨਾਲ ਸੈੱਟ ਹੈ। ਤੁਹਾਨੂੰ ਕੋਈ ਬੇਆਰਾਮੀ ਹੋਵੇ ਤਾਂ ਮੈਨੂੰ ਦੱਸਣਾ।
ਜੀ ਬਹੁਤ ਧੰਨਵਾਦ, ਅਸੀਂ ਬੜੇ ਆਰਾਮ ਨਾਲ ਆ ਜੀ, ਤੁਸੀਂ ਫਿਕਰ ਨਾ ਕਰੋ।
ਹੈਲੋ, ਕੁਝ ਪੈਸੇ ਰੱਖ ਲਓ, ਇਹ ਜੰਮੂ ਦੀ ਯਾਤਰਾ ਕਰਨ ਤੇ ਉੱਥੇ ਰਹਿਣ ਲਈ ਕੰਮ ਆਉਣਗੇ।
ਨਹੀਂ ਨਹੀਂ ਸਰ, ਇਹਦੀ ਕੀ ਲੋੜ ਹੈ? ਚਲੋ ਮੈਂ ਰੱਖ ਹੀ ਲੈਣਾ ਜੀ। ਜਦੋਂ ਮੈਂ ਵਾਪਸ ਆਵਾਂਗਾ ਨਾ ਸਰ, ਉਦੋਂ ਵਾਪਸ ਕਰ ਦਿਆਂਗਾ।
ਵਾਪਸ ਕਰਨ ਦੀ ਕੋਈ ਲੋੜ ਨਹੀਂ ਹੈ। ਮੇਰੀ ਨੂੰਹ ਦੀ ਵੀ ਜੰਮੂ ਇਲਾਕੇ ਵਿੱਚ ਹੀ ਪੋਸਟਿੰਗ ਹੈ, ਉਹ ਕੱਲ੍ਹ ਜਾ ਰਹੀ ਹੈ। ਜੇ ਤੁਸੀਂ ਚੁਣੇ ਗਏ ਤਾਂ ਸੰਭਵ ਹੈ ਕਿ ਅਸੀਂ ਉੱਥੇ ਮਿਲ ਸਕਦੇ ਹਾਂ।
ਤੁਸੀਂ ਮੈਨੂੰ ਜ਼ਰੂਰ ਮਿਲੋਗੇ। ਮੈਂ ਉੱਥੇ ਹੀ ਤਾਇਨਾਤ ਹਾਂ ਜਿੱਥੇ ਭਰਤੀ ਚੱਲ ਰਹੀ ਹੈ।
ਹਾਂਜੀ, ਵਾਹ ਜੀ ਵਾਹ, ਫਿਰ ਤਾਂ ਅਸੀਂ ਤੁਹਾਨੂੰ ਜ਼ਰੂਰ ਮਿਲਾਂਗੇ ਜੀ।
ਜੀ ਜੀ, ਜ਼ਰੂਰ ਮਿਲਾਂਗੇ।
ਤੁਸੀਂ ਇੰਨੀ ਦੱਬੀ ਹੋਈ ਆਵਾਜ਼ 'ਚ ਕਿਉਂ ਬੋਲ ਰਹੇ ਹੋ?
ਇਹ ਤੁਹਾਨੂੰ ਦੇਖ ਕੇ ਇਹਨੂੰ ਆਪਣੀ ਭੈਣ ਯਾਦ ਆ ਗਈ ਜੀ।
ਗੁੱਡ, ਤੇਰੇ 'ਚ ਇੱਕ ਸਿਪਾਹੀ ਵਾਲੇ ਗੁਣ ਨੇ। ਇੱਕ ਸਿਪਾਹੀ ਪਹਿਲਾਂ ਆਪਣੇ ਦੇਸ਼ ਬਾਰੇ ਸੋਚਦਾ ਹੈ ਤੇ ਫਿਰ ਆਪਣੇ ਪਰਿਵਾਰ ਬਾਰੇ। ਚਿੰਤਾ ਨਾ ਕਰੋ, ਜਦੋਂ ਤੁਸੀਂ ਆਪਣੀ ਵਰਦੀ 'ਚ ਵਾਪਸ ਆਓਗੇ ਤਾਂ ਤੁਹਾਡੀ ਭੈਣ ਤੁਹਾਡੇ ਸਾਹਮਣੇ ਤੁਹਾਡੇ ਤੇ ਮਾਣ ਕਰੇਗੀ।
ਸਰ, ਤੁਹਾਨੂੰ ਨਹੀਂ ਪਤਾ ਕਿ ਅਸੀਂ ਕੌਣ ਹਾਂ।
ਮੈਨੂੰ ਪਤਾ ਹੈ ਬਰਖੁਰਦਾਰ, ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਤੁਸੀਂ ਭਾਰਤ ਮਾਤਾ ਦੇ ਬੱਚੇ ਹੋ, ਤੁਸੀਂ ਆਜ਼ਾਦ ਭਾਰਤ ਦੇ ਨੌਜਵਾਨ ਹੋ। ਕੌਣ ਜਾਣਦਾ ਹੈ, ਹੋ ਸਕਦਾ ਕਿ ਤੁਹਾਡੇ ਪੁਰਖਿਆਂ 'ਚ ਕੋਈ ਆਜ਼ਾਦੀ ਸੰਗਰਾਮ 'ਚ ਇੱਕ ਸਿਪਾਹੀ ਸੀ ਤੇ ਤੁਸੀਂ ਉਹਨਾਂ ਦੇ ਵੰਸ਼ਜ ਹੋ।
ਇਹ ਆਜ਼ਾਦੀ ਸਾਡੇ ਸਾਰੇ ਪੁਰਖਿਆਂ ਨੇ ਇਕੱਠੇ ਪ੍ਰਾਪਤ ਕੀਤੀ ਸੀ ਤੇ ਇਸ ਆਜ਼ਾਦੀ ਨੂੰ ਬਣਾਏ ਰੱਖਣ ਦਾ ਕੰਮ ਸਾਨੂੰ ਸਾਰਿਆਂ ਨੂੰ ਇਕੱਠੇ ਕਰਨਾ ਪਏਗਾ, ਆਪਣੇ ਆਪਣੇ ਤਰੀਕੇ ਨਾਲ। ਹੁਣ ਤੁਸੀਂ ਆਰਾਮ ਕਰੋ, ਅਸੀਂ ਸਵੇਰੇ ਮਿਲਾਂਗੇ।
ਸਵੇਰ ਤੱਕ ਸੋਚਣ ਲਈ ਬਹੁਤ ਸਮਾਂ ਹੈ, ਹੁਣ ਸੌਂ ਜਾਓ। Good night.
Okay sir, good night.
Okay sir, good night. ਉਸਤਾਦ, ਮੈਨੂੰ ਨੀਂਦ ਆ ਰਹੀ ਹੈ।
ਮੈਨੂੰ ਵੀ।
ਉਸਤਾਦ, ਮੈਨੂੰ ਲੱਗਦਾ ਸਾਰੇ ਸੌਂ ਗਏ। ਅਸੀਂ ਕਮਰੇ ਦੀਆਂ ਅਲਮਾਰੀਆਂ ਤੋੜਦੇ ਹਾਂ, ਘੜੀ ਤੇ ਪੈਨ ਚੱਕਦੇ ਹਾਂ ਤੇ ਕੁਝ ਹੋਰ ਚੀਜ਼ਾਂ ਚੁੱਕ ਲੈਂਦੇ ਹਾਂ ਤੇ ਚੱਲਦੇ ਹਾਂ ਇੱਥੋਂ।
ਰਾਜੂ,
ਹਾਂ ਉਸਤਾਦ।
ਅਸੀਂ ਦੇਸ਼ ਲਈ ਲੜਨ ਜਾ ਰਹੇ ਹਾਂ। ਅਸੀਂ ਸਿਪਾਹੀ ਬਣਾਂਗੇ, ਦੇਸ਼ ਲਈ ਲੜਾਂਗੇ। ਕੀ ਇਹ ਠੀਕ ਹੈ?
ਪਲਟੂ ਉਸਤਾਦ, ਸਿਪਾਹੀ ਤੇ ਅਸੀਂ ਦੇਸ਼ ਲਈ ਲੜਾਂਗੇ?
ਹਾਂ, ਅਸੀਂ।
ਉਹ ਅਸੀਂ ਸ਼ਹਿਰ ਦੇ ਮਸ਼ਹੂਰ ਚੋਰ ਠੱਗ ਹਾਂ। ਤੂੰ ਪਾਗਲ ਤਾਂ ਨਹੀਂ ਹੋ ਗਿਆ? ਫੌਜ 'ਚ ਜਾਣ ਮੇਰੇ ਦੁਸ਼ਮਣ। ਆ ਚੱਲ।
ਓਏ ਰਾਜੂ, ਆ ਘੜੀ ਤੇ ਪੈਨ ਪਰੇ ਰੱਖ।
ਹੈਂ, ਪਰੇ ਰੱਖ, ਕੀ ਮਤਲਬ ਹੈ? ਅੱਛਾ ਚੱਲ, ਘੜੀ ਤੂੰ ਰੱਖ ਲੈ, ਪੈਨ ਮੈਂ ਰੱਖ ਲੈਣਾ।
ਮੈਨੂੰ ਨਹੀਂ ਚਾਹੀਦਾ।
ਠੀਕ ਲੈ, ਬੜਾ ਸੰਤ ਬਣ ਗਿਆ ਤੂੰ ਉਸਤਾਦ। ਆਹ ਕੀ ਮਤਲਬ ਹੋਇਆ? ਜਰਾ ਮੈਨੂੰ ਖੁੱਲ੍ਹ ਕੇ ਦੱਸ, ਮੈਨੂੰ ਤੇਰਾ ਟ੍ਰਿਕ ਸਮਝ ਨਹੀਂ ਆ ਰਿਹਾ।
ਰਾਜੂ, ਕੀ ਸਾਨੂੰ ਕਦੀ ਕਿਸੇ ਨੇ ਇੰਨਾ ਪਿਆਰ ਤੇ ਸਤਿਕਾਰ ਦਿੱਤਾ ਹੈ?
ਨਹੀਂ,
ਨਹੀਂ। ਅਸੀਂ ਜਿੱਥੇ ਵੀ ਜਾਂਦੇ ਹਾਂ, ਕੀ ਕੋਈ ਸਾਡੇ ਨਾਲ ਸਿੱਧੇ ਮੂੰਹ ਗੱਲ ਕਰਦਾ ਹੈ?
ਬਿਲਕੁਲ ਨਹੀਂ।
ਨਹੀਂ।
ਕੀ ਕਦੀ ਕਿਸੇ ਨੇ ਸਾਡੇ ਨਾਲ ਇੰਨੀ ਖੁੱਲ੍ਹ ਕੇ ਗੱਲ ਕੀਤੀ ਹੈ? ਨਹੀਂ, ਸਾਡੇ ਨਾਲ ਬਿੱਲੀਆਂ ਤੇ ਕੁੱਤਿਆਂ ਵਰਗਾ ਸਲੂਕ ਕੀਤਾ ਜਾਂਦਾ ਹੈ। ਇਹ ਇੱਕ ਸਿਪਾਹੀ ਦਾ ਘਰ ਹੈ ਯਾਰ, ਪਰ ਕਿਸੇ ਨੇ ਸਾਡੇ ਤੇ ਇੱਕ ਵਾਰ ਵੀ ਸ਼ੱਕ ਨਹੀਂ ਕੀਤਾ, ਨਾ ਸੋਚਿਆ ਕਿ ਅਸੀਂ ਚੋਰ ਹਾਂ, ਜੇਬ ਕਤਰੇ ਹਾਂ, ਤੇ ਨਾ ਹੀ ਕਿਸੇ ਨੇ ਅਜਿਹਾ ਕੁਝ ਕਿਹਾ। ਜੇ ਅਸੀਂ ਇਹ ਪੈਨ, ਇਹ ਘੜੀ ਲੈ ਕੇ ਭੱਜ ਜਾਈਏ, ਜੇ ਅਸੀਂ ਉਹਨਾਂ ਦੀਆਂ ਅਲਮਾਰੀਆਂ ਸਾਫ਼ ਕਰਕੇ ਚਲੇ ਜਾਈਏ, ਤਾਂ ਸਾਨੂੰ ਕਿੰਨਾ ਛੋਟਾ ਸਮਝਣਗੇ ਯਾਰ। ਅਸੀਂ ਚੋਰ ਹਾਂ, ਠੱਗ ਹਾਂ, ਬਹੁਤ ਨੀਚ ਹਾਂ, ਅਸੀਂ ਬਹੁਤ ਥੱਲੇ ਡਿੱਗੇ ਹੋਏ ਹਾਂ। ਪਰ ਇਸ ਗੱਲ ਦੀ ਕੋਈ ਸੀਮਾ ਤਾਂ ਹੋਣੀ ਚਾਹੀਦੀ ਹੈ ਯਾਰ, ਕੋਈ ਸੀਮਾ ਤਾਂ ਹੋਣੀ ਚਾਹੀਦੀ ਹੈ ਕਿ ਅਸੀਂ ਕਿੰਨਾ ਕੁ ਥੱਲੇ ਡਿੱਗਣਾ ਹੈ।
ਉਸਤਾਦ, ਮੈਨੂੰ ਤੇਰੀਆਂ ਗੱਲਾਂ ਨੇ ਡਾਕੂ ਖੜਕ ਸਿੰਘ ਤੇ ਬਾਬਾ ਭਾਰਤੀ ਦੀ ਕਹਾਣੀ ਯਾਦ ਕਰਾਤੀ ਉਸਤਾਦ। ਸੁਲਤਾਨ ਘੋੜੇ ਦੀ ਚੋਰੀ ਕਰਨ ਦੀ ਬਜਾਏ ਸਾਡਾ ਕੰਮ ਸਮਾਨ ਤੇ ਪੈਸਾ ਚੋਰੀ ਕਰਨਾ ਹੈ। ਅਸੀਂ ਚੋਰ ਹਾਂ, ਚੋਰ। ਆ ਜੋ ਤੂੰ ਕਹਿ ਰਿਹਾ ਉਹ ਗੱਲ ਸੁਣਨ ਨੂੰ ਠੀਕ ਹੈ, ਕੋਈ ਫਿਲਮੀ ਕਹਾਣੀ ਦੀ ਤਰ੍ਹਾਂ। ਪਲਟਾ ਨਾ ਮਾਰ ਤੂੰ ਯਾਰ, ਤੂੰ ਚੋਰ ਦਾ ਮਨ ਪਰਿਵਰਤਨ ਕਰ ਰਿਹਾ। ਐਦਾਂ ਨਾ ਕਰ ਯਾਰ, ਆਹ ਸਭ ਬਕਵਾਸ ਹੈ ਉਸਤਾਦ। ਤੂੰ ਚਾਹੁੰਦਾ ਕੀ ਹੈ?
ਮੈਂ ਨਹੀਂ ਜਾਣਦਾ, ਪਰ ਮੇਰੇ ਦਿਲ 'ਚ ਕੁਝ ਹਲਚਲ ਹੋ ਰਹੀ ਹੈ ਯਾਰ। ਅਸੀਂ ਚੋਰੀ ਕਰਦੇ ਕਰਦੇ ਇੰਨੇ ਸਵਾਰਥੀ ਤੇ ਮਤਲਬੀ ਹੋ ਗਏ ਹਾਂ। ਸਾਨੂੰ ਇੱਕ ਸਿਪਾਹੀ ਦੇ ਘਰ ਨਹੀਂ ਆਉਣਾ ਚਾਹੀਦਾ ਸੀ।
ਉਸਤਾਦ, ਮੈਨੂੰ ਲੱਗਦਾ ਤੇਰਾ ਦਿਲ ਬਦਲ ਰਿਹਾ। ਸੋਚ, ਜੇ ਅਸੀਂ ਚੋਰੀ ਨਹੀਂ ਕਰਦੇ, ਕੁਝ ਪੈਸਾ ਨਹੀਂ ਕਮਾਉਂਦੇ, ਤੁਹਾਡੇ ਬੁੱਢੇ ਪਿਤਾ ਤੇ ਛੋਟੇ ਭਰਾਵਾਂ ਤੇ ਭੈਣਾਂ ਦਾ ਕੀ ਹੋਏਗਾ? ਜਰਾ ਇਹ ਤਾਂ ਸੋਚ। ਉਹ ਸੜਕ ਤੇ ਕਟੋਰਾ ਲੈ ਕੇ ਬੈਠ ਜਾਣਗੇ। ਮੇਰੇ ਛੋਟੇ ਭਰਾ ਨੂੰ ਤਾਂ ਦਵਾਈ ਨਹੀਂ ਮਿਲਣੀ, ਨਾ ਕੋਈ ਇਲਾਜ ਹੋਊ, ਉਹ ਤਾਂ ਇਦਾਂ ਹੀ ਮਰ ਜੂ ਨਾ।
ਠੀਕ ਹੈ ਰਾਜੂ, ਤੂੰ ਆਹ ਘੜੀ ਤੇ ਪੈਨ ਦੋਵੇਂ ਲੈ ਜਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ।
ਹੈਂ ਉਸਤਾਦ, ਤੂੰ ਮੈਨੂੰ ਡਰਾ ਕਿਉਂ ਰਿਹਾ ਉਸਤਾਦ?
ਮੈਂ ਤੈਨੂੰ ਡਰਾ ਨਹੀਂ ਰਿਹਾ ਰਾਜੂ, ਤੂੰ ਇਹਨਾਂ ਨੂੰ ਵੇਚ ਕੇ ਆਪਣੇ ਭਰਾ ਦੀ ਦਵਾਈ ਖਰੀਦ ਲਵੀਂ।
ਠੀਕ ਹੈ ਉਸਤਾਦ। ਉਹ ਕੋਈ ਆਉਂਦਾ ਪਿਆ। ਜੀ ਜੀ ਜੀ, ਤੁਸੀਂ?
ਇਹ ਗੁਰਬਾਜ ਦੇ ਦਾਦੀ ਜੀ ਨੇ। ਜਦੋਂ ਵੀ ਕੋਈ ਮੁੰਡਾ ਆਂਦਾ ਤੇ ਇਹਨਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਗੁਰਬਾਜ ਦੇ ਦੋਸਤ ਆਏ ਨੇ।
ਤੁਸੀਂ ਇਸ ਸਮੇਂ ਮੇਰੇ ਗੁਰਬਾਜ਼ ਪੁੱਤਰ ਦੇ ਕਮਰੇ 'ਚ ਹੋ। ਮੇਰਾ ਲਾਡਲਾ ਪੋਤਾ ਮੇਜਰ ਗੁਰਬਾਜ਼ ਸਿੰਘ। ਮੈਂ ਭਾਵੇਂ ਦੇਖ ਨਹੀਂ ਸਕਦੀ, ਪਰ ਮੈਨੂੰ ਪਤਾ ਹੈ ਕਿ ਇਸ ਕਮਰੇ 'ਚ ਹਰ ਚੀਜ਼ ਕਿੱਥੇ ਕਿੱਥੇ ਪਈ ਹੈ।
ਕੀ ਤੁਸੀਂ ਆ ਸੱਜੇ ਪਾਸੇ ਉਹ ਕੰਧ ਤੇ ਉਹ ਸਮੂਹ ਫੋਟੋ ਜਿਹੜੀ ਲੱਗੀ ਆ, ਉਹਨੂੰ ਦੇਖ ਸਕਦੇ ਹੋ?
ਜੀ ਹਾਂਜੀ।
ਉਹ ਖੱਬੇ ਪਾਸੇ ਤੋਂ ਜਿਹੜਾ ਤੀਜਾ ਸਿਪਾਹੀ ਹੈ ਨਾ, ਉਹ ਮੇਰਾ ਪੁੱਤਰ ਗੁਰਬਾਜ ਹੈ। ਤੁਹਾਨੂੰ ਪਤਾ ਹੈ, ਜਦੋਂ ਉਹਨੇ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਕੈਂਪਸ ਸਿਲੈਕਸ਼ਨ ਰਾਹੀਂ ਇੱਕ ਵੱਡੀ ਬਹੁਰਾਸ਼ਟਰੀ ਕੰਪਨੀ 'ਚ ਨੌਕਰੀ ਪ੍ਰਾਪਤ ਕੀਤੀ ਤੇ ਮੈਂ ਲੱਡੂ ਵੰਡੇ ਸੀ। ਪਰ ਉਹ ਤਾਂ ਕਿਸੇ ਹੋਰ ਹੀ ਸੁਰ 'ਚ ਸੀ। ਮੇਰਾ ਹੱਥ ਫੜ ਕੇ ਕਹਿਣ ਲੱਗਾ, ਬੀਜੀ, ਮੈਂ ਕੁਝ ਅਜਿਹਾ ਕਰਨਾ ਚਾਹੁੰਦਾ ਹਾਂ ਜਿਸ ਵਿੱਚ ਮੈਨੂੰ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲੇ, ਖੁਸ਼ੀ, ਸਤਿਕਾਰ ਤੇ ਪੈਸਾ ਮਿਲੇ, ਨੌਕਰੀ ਦੀ ਸੰਤੁਸ਼ਟੀ ਵੀ ਮਿਲੇ। ਕਿਸੇ ਵਿਦੇਸ਼ੀ ਲਈ ਕੰਮ ਕਰਨ ਨਾਲੋਂ ਬਿਹਤਰ ਹੈ ਕਿ ਸਾਡੀ ਭਾਰਤ ਮਾਤਾ ਦੀ ਸੇਵਾ ਕਰਨਾ। ਮੈਂ ਇੱਕ ਬਹੁਰਾਸ਼ਟਰੀ ਕੰਪਨੀ ਵਿੱਚ ਸਿਰਫ ਨੌਕਰੀ ਕਰਾਂਗਾ ਤੇ ਫੌਜ ਵਿੱਚ ਮੈਨੂੰ ਨੌਕਰੀ ਦੇ ਨਾਲ ਨਾਲ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲੂਗਾ। ਮੈਂ ਫਿਰ ਗੁਰਬਾਜ ਨੂੰ ਪੁੱਛਿਆ, ਪੁੱਤ ਤੂੰ ਕਰਨਾ ਕੀ ਚਾਹੁੰਦਾ ਏ? ਉਹਨੇ ਕਿਹਾ ਕਿ ਉਹ ਇੱਕ ਸਿਪਾਹੀ ਬਣਨਾ ਚਾਹੁੰਦਾ ਹੈ। ਇੱਕ ਸਿਪਾਹੀ ਹੋਣਾ ਸਿਰਫ ਇੱਕ ਨੌਕਰੀ ਨਹੀਂ ਦਾਦੀ ਜੀ, ਇੱਕ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਦੇਸ਼ ਦੀਆਂ ਸਰਹੱਦਾਂ ਦੀ ਰੱਖਿਆ ਕਰਨਾ। ਇਹ ਕਰੋੜਾਂ ਭਾਰਤੀਆਂ ਲਈ ਸ਼ਾਂਤੀ ਤੇ ਸੁਰੱਖਿਆ ਦੀ ਗਰੰਟੀ ਵੀ ਹੈ। ਇੱਕ ਸਿਪਾਹੀ ਇੱਕ ਬਹਾਦਰ ਆਦਮੀ ਹੁੰਦਾ ਹੈ ਜੋ ਮਿੱਟੀ ਪ੍ਰਤੀ ਆਪਣਾ ਫਰਜ਼ ਨਿਭਾਉਂਦਾ ਹੈ ਤੇ ਉਹ ਤਿਰੰਗੇ ਦੇ ਸਨਮਾਨ ਲਈ ਮਰਨ ਲਈ ਪਾਗਲ ਹੋ ਜਾਂਦਾ ਹੈ। ਮੈਂ ਇੱਕ ਸਿਪਾਹੀ ਦੀ ਮਾਂ ਤੇ ਦਾਦੀ ਵੀ ਹਾਂ। ਸਿਪਾਹੀ ਬਣਨਾ ਜ਼ਰੂਰੀ ਨਹੀਂ ਹੈ, ਇਹ ਜਨੂੰਨ ਤੇ ਚੰਗੀ ਕਿਸਮਤ ਦੀ ਗੱਲ ਹੈ। ਮੈਂ ਸਭ ਕੁਝ ਸੁਣ ਲਿਆ ਤੇ ਸਭ ਕੁਝ ਜਾਣ ਲਿਆ। ਅੱਜ ਇਹ ਸੱਚਮੁੱਚ ਡਾਕੂ ਖੜਕ ਸਿੰਘ ਦੀ ਕਹਾਣੀ ਵਰਗਾ ਹੋ ਗਿਆ ਹੈ। ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ? ਉਹ ਮੇਰਾ ਪੁੱਤਰ ਹੈ, ਲੈਫਟੀਨੈਂਟ ਜਨਰਲ ਬਰਾੜ। ਉਹ ਕਦੀ ਨਹੀਂ ਬਦਲੇਗਾ। ਮੈਂ ਉਹਨੂੰ ਕਹਿੰਦੀ ਰਹਿੰਦੀ ਹਾਂ, ਉਹ ਕਿਹੋ ਜਿਹਾ ਵਿਅਕਤੀ ਹੈ ਜੋ ਹਰ ਕਿਸੇ ਤੇ ਭਰੋਸਾ ਕਰ ਲੈਂਦਾ ਹੈ। ਪਤਾ ਕੀ ਕਹਿੰਦਾ? ਕਹਿੰਦਾ ਕਿ ਮੰਮੀ, ਜੇਕਰ ਭਾਰਤੀ ਸਿਪਾਹੀ ਭਾਰਤੀ ਤੇ ਭਰੋਸਾ ਨਹੀਂ ਕਰਦਾ ਤਾਂ ਉਹ ਕਿਹਦੇ ਤੇ ਭਰੋਸਾ ਕਰੇਗਾ? ਉਹ ਕਹਿੰਦਾ ਹੈ ਕਿ ਭਾਰਤ ਦਾ ਹਰ ਨੌਜਵਾਨ ਗੁਰਬਾਜ ਹੈ। ਹੁਣ ਇਸ ਨੂੰ ਪਾਗਲਪਨ ਕਹੋ ਜਾਂ ਮੂਰਖਤਾ, ਪਰ ਉਹ ਮੇਰੀ ਹਰਲੀਨ ਧੀ, ਇਹ ਸਾਰੇ ਇੱਕੋ ਮਿੱਟੀ ਦੇ ਬਣੇ ਆ।
ਉਹ ਨਹੀਂ ਬਦਲਦੇ। ਇਸ ਵਾਰ ਉਹ ਬਦਲਣਗੇ। ਇਹ ਘੜੀ ਤੇ ਪੈਨ ਜੋ ਤੁਸੀਂ ਚੁੱਕਿਆ ਹੈ ਨਾ, ਉਸ ਦੀ ਯੂਨਿਟ ਨੇ ਉਸ ਨੂੰ ਦਿੱਤਾ ਸੀ। ਉਹ ਲੈ ਜਾਓ। ਮੇਰੇ ਕੋਲ 15,000 ਰੁਪਏ ਵੀ ਨੇ, ਮੈਂ ਤੁਹਾਨੂੰ ਉਹ ਵੀ ਲਿਆ ਦਿੰਨੀ। ਜਦੋਂ ਉਸ ਦੀ ਯੂਨਿਟ ਜੰਗ ਤੇ ਜਾ ਰਹੀ ਸੀ, ਉਹ ਮੈਨੂੰ ਪੁਰਾਣੇ ਦਿੱਲੀ ਸਟੇਸ਼ਨ ਤੇ 10 ਮਿੰਟ ਲਈ ਮਿਲਿਆ ਸੀ। ਉਹ ਪਿਆਰ ਨਾਲ ਨਾ ਮੈਨੂੰ ਸਵੀਟ ਹਾਰਟ ਕਹਿੰਦਾ ਸੀ। ਉਹਨੇ ਕਿਹਾ ਸੀ ਕਿ ਜਦੋਂ ਉਹ ਵਾਪਸ ਆਏਗਾ, ਉਹ ਮੇਰੇ ਲਈ ਕੰਨਾਂ ਦੀਆਂ ਵਾਲੀਆਂ ਲੈ ਕੇ ਆਏਗਾ। ਉਹ ਆਇਆ ਤਾਂ ਜ਼ਰੂਰ, ਪਰ ਤਿਰੰਗੇ 'ਚ ਲਪੇਟਿਆ ਹੋਇਆ। ਕੰਨਾਂ ਦੀਆਂ ਵਾਲੀਆਂ ਤੇ ਇੱਕ ਚਿੱਠੀ ਵੀ ਆਈ। ਚਿੱਠੀ 'ਚ ਲਿਖਿਆ ਸੀ, ਸਵੀਟ ਹਾਰਟ, ਮੈਨੂੰ ਪਤਾ ਹੈ ਕਿ ਤੁਸੀਂ ਇਹਨਾਂ ਕੰਨਾਂ ਦੀਆਂ ਵਾਲੀਆਂ 'ਚ ਬਹੁਤ ਸੁੰਦਰ ਦਿਖਾਈ ਦੇਵੋਗੇ। ਮੈਂ ਅੱਗੇ ਵਾਲੇ ਖੇਤਰ 'ਚ ਜਾ ਰਿਹਾ। ਮੈਂ ਪਾਕਿਸਤਾਨੀਆਂ ਨੂੰ ਉਹਨਾਂ ਦੇ ਘਰ ਭੇਜਾਂਗਾ ਤੇ ਵਾਪਸ ਆਵਾਂਗਾ। ਜੇਕਰ ਮੈਂ ਵਾਪਸ ਨਾ ਆਇਆ ਤਾਂ ਮੇਰੀ ਮੇਜ਼ ਤੇ ਕੰਨਾਂ ਦੀਆਂ ਵਾਲੀਆਂ ਵਾਲੀ ਆਪਣੀ ਇੱਕ ਵਧੀਆ ਜਿਹੀ ਫੋਟੋ ਲਗਾ ਦੇਵੀਂ। ਮੈਂ ਇਸ ਨੂੰ ਦੇਖਦਾ ਰਵਾਂਗਾ।
ਓਏ ਰਾਜੂ।
ਹਾਂ ਉਸਤਾਦ।
ਯਾਰ, ਇਹ ਤਾਂ ਸੱਚਮੁੱਚ ਬਾਬਾ ਭਾਰਤੀ ਹੈ।
ਹਾਂ, ਚੱਲ ਹੁਣ ਚੱਲੀਏ ਇੱਥੋਂ।
ਸਾਨੂੰ ਚੋਰੀ ਨੂੰ ਆਪਣਾ ਧੰਦਾ ਬਣਾਉਣ ਤੋਂ ਪਹਿਲਾਂ ਇੱਕ ਵਾਰ ਦੇਸ਼ ਲਈ ਕੁਝ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ ਰਾਜੂ। ਇਹ ਹੋਣਾ ਜਾਂ ਨਾ ਹੋਣਾ ਬਾਅਦ ਦੀ ਗੱਲ ਹੈ, ਪਰ ਸਾਨੂੰ ਕੋਸ਼ਿਸ਼ ਤਾਂ ਕਰਨੀ ਚਾਹੀਦੀ ਸੀ। ਅਸੀਂ ਪੜ੍ਹੇ ਲਿਖੇ ਹਾਂ, ਫਿਰ ਵੀ ਪੈਸਾ ਕਮਾਉਣ ਲਈ ਇੰਨਾ ਆਸਾਨ ਤੇ ਘਟੀਆ ਤਰੀਕਾ ਚੁਣਿਆ।
ਐ ਲਓ 15,000 ਰੁਪਏ ਤੇ ਉਹ ਕੰਨਾਂ ਦੀਆਂ ਵਾਲੀਆਂ। ਹੋਰ ਜੋ ਮਰਜ਼ੀ ਲੈ ਲਓ। ਹੋ ਸਕਦਾ ਹੈ ਕਿ ਇਸ ਵਾਰ ਮੇਰਾ ਪੁੱਤਰ ਤੇ ਮੇਰੀ ਗੁਰਬਾਜ਼ ਦੀ ਪਤਨੀ ਹਰਲੀਨ ਸਮਝ ਜਾਣ ਕਿ ਹਰ ਕੋਈ ਗੁਰਬਾਜ਼ ਨਹੀਂ ਹੈ। ਮੈਂ ਭਾਵੇਂ ਦੇਖ ਨਹੀਂ ਸਕਦੀ, ਪਰ ਮੈਂ ਯਕੀਨ ਨਾਲ ਕਹਿ ਸਕਦੀ ਹਾਂ ਕਿ ਤੁਸੀਂ ਗੁਰਬਾਜ਼ ਵਰਗੇ ਨਹੀਂ ਹੋ ਸਕਦੇ। ਇਹ ਸੱਚ ਹੈ ਕਿ ਜੰਮੂ 'ਚ ਫੌਜ ਦੀ ਭਰਤੀ ਚੱਲ ਰਹੀ ਹੈ। ਤੁਹਾਨੂੰ ਸਿਰਫ ਚੋਰੀ ਕਰਨ ਦੀ ਪਈ ਹੈ।
ਜੰਮੂ ਤਾਂ ਫਸਾਉਣ ਦਾ ਬਹਾਨਾ ਸੀ। ਜਾਓ, ਮੈਂ ਉਹਨਾਂ ਨੂੰ ਸਮਝਾ ਦਿਆਂਗੀ। ਜਾਓ ਤੁਸੀਂ, ਪਰ ਇੱਕ ਵਾਅਦਾ ਕਰੋ ਕਿ ਇਸ ਘਟਨਾ ਦੇ ਬਾਰੇ ਕਿਸੇ ਨਾਲ ਗੱਲ ਨਾ ਕਰਿਓ, ਨਹੀਂ ਤੇ ਲੋਕ ਮੇਰੇ ਪੁੱਤਰ ਲੈਫਟੀਨੈਂਟ ਜਨਰਲ ਬਰਾੜ ਤੇ ਮੇਰੀ ਪੋਤ ਨੂੰ ਹਰਲੀਨ ਨੂੰ ਮੂਰਖ ਕਹਿਣਗੇ। ਜਾਓ ਹੁਣ ਤੁਸੀਂ ਇੱਥੋਂ, ਜਾਓ, ਚਲੇ ਜਾਓ, ਜਾਓ।
ਉਸਤਾਦ, ਕੀ ਕਹਿੰਦੇ ਹੋ? ਇਹ ਬਜ਼ੁਰਗ ਬੀਬੀ ਬਾਬਾ ਭਾਰਤੀ ਦਾਦੀ ਜੇਲ੍ਹ 'ਚ ਨਾ ਭਜਵਾ ਦੇਵੇ ਸਾਨੂੰ, ਇੱਥੋਂ ਨਿਕਲ ਲਈਏ।
ਹਾਂ ਚੱਲ, ਪਰ ਆਹ ਸਾਰਾ ਕੁਝ ਇੱਥੇ ਰੱਖ ਦੇ, ਆ ਪੈਸੇ ਵੀ ਤੇ ਵਾਲੀਆਂ ਵੀ।
ਹੈਂ, ਸਭ ਕੁਝ?
ਹਾਂ, ਸਭ ਕੁਝ।
ਹੁਣ ਕੀ ਕਰਨ ਦਾ ਪ੍ਰੋਗਰਾਮ ਆ ਉਸਤਾਦ?
ਰਾਜੂ, ਅਸੀਂ ਜੰਮੂ ਜਾ ਰਹੇ ਹਾਂ।